ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ Bapu ਜਗਜੀਤ ਸਿੰਘ ਡੱਲੇਵਾਲ, ਆਗੂ ਕਿਸਾਨ, ਜੋ ਕਿ ਪਿਛਲੇ ਲੰਬੇ ਦਿਨਾਂ ਤੋਂ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠੇ ਆ, ਤੇ ਜਿਨ੍ਹਾਂ ਦੀ ਅੱਜ ਇੱਕ ਵੀਡੀਓ ਜਿਹੜੀ ਦੇਖੀ, ਬੜੀ ਤਰਸਯੋਗ ਹਾਲਤ ਦੇ ਵਿੱਚ ਤੇ ਮਰਨ ਦੇ ਕਿਨਾਰੇ ਬਿਲਕੁਲ ਪਏ ਨੇ। ਤੇ ਇਹ ਚੀਜ਼ ਦੇਖ ਕੇ ਅੱਜ ਇੱਕ ਦਿਲ ਨੂੰ ਬੜਾ ਵੱਡਾ ਹਲੂਣਾ ਲੱਗਿਆ। ਤੇ ਅੱਜ ਇੱਕ ਕੌਮ ਨੂੰ ਬੇਨਤੀ ਵੀ ਹੈ ਤੇ ਸਾਰੇ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਜਾਂ ਹੋਰ ਵੀ ਜਿੰਨੇ ਕਿਸਾਨੀ ਦੇ ਨਾਲ ਜੁੜੇ ਆ ਜਾਂ ਸਾਡੀਆਂ ਨਸਲਾਂ ਫਸਲਾਂ ਦੇ ਵਾਰਸ ਹੈ, ਜਿਹੜੀ ਵੀ ਸੰਸਾਰ ਵਿੱਚ ਭਰ ਵਿੱਚ ਵਸ ਰਹੀ ਦੁਨੀਆ ਹੈ, ਇਹ ਅੱਜ ਉਹਨਾਂ ਨੂੰ ਇੱਕ ਬੇਨਤੀ ਹੈ ਵੀ ਦੇਖੋ, ਜਿਹੜੀ ਅੱਜ ਹਾਲਤ ਸਾਡੇ Bapu ਜਗਜੀਤ ਸਿੰਘ ਡੱਲੇਵਾਲ ਦੀ ਅੱਜ ਬਣੀ ਹੈ, ਵੈਸੇ ਤੇ ਖਾਲਸਾ ਪੰਥ ਭੁੱਖ ਹੜਤਾਲ ਨੂੰ ਤਵੱਜੋ ਨਹੀਂ ਦਿੰਦਾ, ਮਰਨ ਵਰਤ ਨੂੰ ਤਵੱਜੋ ਨਹੀਂ ਦਿੰਦਾ, ਪਰ ਉਹ ਸਾਡਾ ਹੈ, ਉਹ ਬਾਪੂ ਸਾਡੀਆਂ ਨਸਲਾਂ ਫਸਲਾਂ ਦੇ ਲਈ ਅੱਜ ਮਰਨ ਵਰਤ ਰੱਖ ਕੇ ਬੈਠਾ ਹੈ। ਤੇ ਜਿਹਦੇ ਨਾਲ ਸਾਨੂੰ ਵੀ ਇਹ ਚੰਗੀ ਤਰ੍ਹਾਂ ਪਤਾ ਹੈ ਵੀ ਇਸ ਚੀਜ਼ ਦੇ ਨਾਲ ਸਾਡਾ ਹੱਲ ਨਹੀਂ ਹੋਣਾ। ਤੇ ਮੈਂ ਸਭ ਤੋਂ ਪਹਿਲਾਂ ਤਾਂ ਸਾਡੇ ਅਕਾਲ ਤਖਤ ਸਾਹਿਬਾਨ ਦੇ ਜਥੇਦਾਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਵੀ ਪੰਜ ਸਿੰਘ ਸਾਹਿਬਾਨ ਭੇਜ ਕੇ ਉਹਨਾਂ ਦਾ ਜਿਹੜਾ ਮਰਨ ਵਰਤ ਤੁੜਾਇਆ ਜਾਵੇ ਤੇ ਅੱਗੇ ਸਾਰੇ ਗੁਰਸਿੱਖ ਭਾਈ ਤੇ ਸਾਰੀ ਸਿੱਖ ਸੰਗਤ ਬੈਠ ਕੇ ਇੱਕ ਵੱਡੇ ਪੱਧਰ ਤੇ ਗੁਰਮਤਾ ਕਰਕੇ ਅੱਗੇ ਕੋਈ ਵੱਡੀ ਮੋਰਚਾਬੰਦੀ ਕੀਤੀ ਜਾਵੇ, ਜਿਹਦੇ ਨਾਲ ਇਹਨਾਂ ਸਰਕਾਰਾਂ ਨੂੰ ਜਾਂ ਜਿਨ੍ਹਾਂ ਨੇ ਇਹ ਕਾਨੂੰਨ ਬਣਾਏ ਹੈ ਉਹਨਾਂ ਤੱਕ ਜੇ ਪਹੁੰਚ ਕੀਤੀ ਜਾ ਸਕਦੀ, ਉਹ ਮੋਰਚਾਬੰਦੀ ਦੇ ਨਾਲ ਹੀ ਹੋ ਸਕਦੀ ਹੈ। ਇਦਾਂ ਜਾਨਾਂ ਦੇ ਕੇ ਜਾਂ ਕਿਸੇ ਤਰ੍ਹਾਂ ਦੀਆਂ ਹੋਰ ਘਟਨਾਵਾਂ ਜਿਹੜੀਆਂ ਸਾਡੇ ਪੰਥ ਵਿੱਚ ਅਸੀਂ ਵਾਪਰ ਚੁੱਕੀਆਂ, ਝੱਲ ਚੁੱਕੇ ਹਾਂ ਜਿਹੜੀਆਂ, ਉਹ ਆਪਾਂ ਹੋਰ ਕੌਮ ਦੇ ਹੀਰੇ ਨਹੀਂ ਗਵਾਉਣੇ ਚਾਹੁੰਦੇ। ਪਹਿਲਾਂ ਹੀ ਬੜਾ ਵੱਡਾ ਘਾਟਾ ਅਸੀਂ ਖਾਈ ਬੈਠੇ ਹਾਂ, ਕਿਉਂਕਿ ਇਦਾਂ ਮਰਨ ਵਰਤ ਰੱਖ ਰੱਖ ਕੇ ਸਰਕਾਰਾਂ ਤੇ ਚਾਹੁੰਦੀਆਂ ਵੀ ਇਹ ਮਰਨ ਤੇ ਇਹਨਾਂ ਦੇ ਘਰਾਂ 'ਚ ਕੀਰਨੇ ਪੈਣ, ਤੇ ਖਾਲਸਾ ਪੰਥ ਇਹ ਕਦੇ ਵੀ ਨਹੀਂ ਸਮਝ ਸਕਦਾ ਵੀ ਆਪਾਂ ਇਹ ਉਹਨਾਂ ਦੇ ਮਨਸੂਬੇ ਕਾਮਯਾਬ ਹੋਣ ਦੇਈਏ। ਤੇ ਮੈਂ ਬੇਨਤੀ ਕਰਾਂ, ਡੱਲੇਵਾਲ ਸਾਹਿਬ ਦੀ ਜਿੰਨੀ ਵੀ ਟੀਮ ਆ, ਉੱਥੇ ਕਿਸਾਨ ਵੀਰ ਬੈਠੇ ਨੇ, ਉਹ ਵੀ ਇਸ ਚੀਜ਼ ਤੋਂ ਤਵੱਜੋ ਹਟਾ ਕੇ ਇਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾ ਕੇ ਇਹਨਾਂ ਦੀ ਸਿਹਤ ਹੈ ਜਿਹੜੀ ਬਹਾਲ ਕੀਤੀ ਜਾਵੇ ਤੇ ਅਰਦਾਸ ਬੇਨਤੀ ਕਰਕੇ ਚੜ੍ਹਦੀ ਕਲਾ ਦਾ ਜਿਹੜਾ ਪ੍ਰਤੀਕ ਜਕਾਰਾ ਲਾ ਕੇ ਤੇ ਫਿਰ ਇੱਕ ਵੱਖਰੇ ਤਰੀਕੇ ਦੇ ਨਾਲ ਕੂਚ ਕੀਤਾ ਜਾਵੇ, ਤਾਂ ਜੋ ਜਿਹੜੇ ਇਹ ਗੰਦੇ ਕਾਨੂੰਨ ਹੈ, ਜਿਹੜੀਆਂ ਸਾਡੀਆਂ ਫਸਲਾਂ ਤੇ ਨਸਲਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਨਾਂ ਨੂੰ ਅਸੀਂ ਇਕਜੁੱਟ ਇੱਕ ਸਿਰ ਹੋ ਕੇ ਇਹਨਾਂ ਮਸਲਿਆਂ ਦਾ ਹੱਲ ਕਰੀਏ। ਤੇ ਜੇ ਡੱਲੇਵਾਲ ਸਾਹਿਬ ਤੇ ਸਾਡੀ ਜਿੰਨੀ ਵੀ ਕਿਸਾਨ ਜਥੇਬੰਦੀਆਂ ਜੇਕਰ ਇਹ ਫੈਸਲਾ ਲੈਂਦੇ ਹੋ ਤਾਂ ਸਾਧ ਸੰਗਤ ਜੀ, ਜਿੰਨੇ ਵੀ ਅਸੀਂ ਸੂਰਮੇ ਵੀਰ ਤੇ ਸਾਡਾ ਪੰਥ ਹੈ, ਉਹ ਡੱਲੇਵਾਲ ਸਾਹਿਬ ਦੇ ਸੱਜੇ ਖੱਬੇ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਚੱਲੇਗਾ। ਇਹ ਬੇਨਤੀ ਹੈ। ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੂੰ ਵੀ ਬੇਨਤੀ ਅਪੀਲ ਹੈ ਕਿ ਉਹ ਪੰਜ ਪਿਆਰੇ ਸਾਹਿਬਾਨ ਭੇਜ ਕੇ ਉਹਨਾਂ ਨੂੰ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨੂੰ ਤਵੱਜੋ ਦੇ ਕੇ ਉਹਨਾਂ ਤੇ ਖਿਆਲ ਕੀਤਾ ਜਾਵੇ, ਉਹਨਾਂ ਨੂੰ ਭੁੱਖ ਹੜਤਾਲ ਚੋਂ ਬਾਹਰ ਕੱਢ ਕੇ ਤੇ ਆਪਾਂ ਜਿਹੜੀ ਅੱਗੇ ਲਈ ਮੋਰਚਾ ਬੰਦੀ ਹੈ ਉਹ ਆਪਾਂ ਕਰੀਏ, ਕਿਉਂਕਿ ਉਹਨਾਂ ਦੇ ਸਵਾਸਾਂ ਦੇ ਵਿੱਚ ਮੈਨੂੰ ਲੱਗਦਾ ਕੁਝ ਘੰਟੇ ਨੇ, ਦਿਨ ਵੀ ਨਹੀਂ ਕਹਿ ਸਕਦੇ। ਤੇ ਅਸੀਂ ਪੰਥ ਵਿੱਚ ਬਹੁਤ ਵੱਡੇ ਘਾਟੇ ਖਾ ਚੁੱਕੇ ਹਾਂ, ਪੰਜਾਬ ਦੀ ਧਰਤੀ ਅਸੀਂ ਖਾਲੀ ਕਰ ਚੁੱਕੇ ਹਾਂ ਤੇ ਹੋਰ ਇਸ ਤੋਂ ਇਲਾਵਾ ਸਾਡੇ ਕੋਲ ਕੁਝ ਵੀ ਬਾਕੀ ਨਹੀਂ ਆ, ਕਿਉਂਕਿ ਜਿਹੜੀਆਂ ਸੋਚਾਂ ਸਾਡੇ ਸੂਰਮਿਆਂ ਦੀਆਂ, ਸਾਡੇ ਸੰਤਾਂ ਭਗਤਾਂ ਦੀਆਂ ਸੀ, ਉਹਨਾਂ ਨੂੰ ਜੇ ਬਚਾਉਣਾ ਹੈ ਤਾਂ ਸਾਨੂੰ ਅੱਜ ਇਕੱਠੇ ਹੋਣ ਦੀ ਲੋੜ ਹੈ। ਤੇ ਹੁਣ ਸਾਡੇ ਕੋਲ ਸਮਾਂ ਨਹੀਂ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਗਲਤ ਜਾਂ ਹੋਰ ਕਮੈਂਟਾਂ ਦੇ ਰਾਹੀਂ ਆਪਾਂ ਇਹਨਾਂ ਨੂੰ ਸਿਆਣਪ ਦੀਆਂ ਗੱਲਾਂ ਕਰਦੇ ਰਹੀਏ। ਇਹ ਸਾਡੇ ਕੋਲ ਹੁਣ ਸਮਾਂ ਨਹੀਂ ਹੈ। ਤੇ ਆਪਾਂ ਮੁੜ ਕੇ ਭੋਗਾਂ ਤੇ ਇਕੱਠ ਕਰਨ ਦੀ ਬਜਾਏ ਤੇ ਅੱਜ ਆਪਾਂ ਸਾਰੇ ਇਕੱਠੇ ਹੋ ਕੇ ਉਹਨਾਂ ਦੀ ਜਾਨ, Bapu ਦੀ ਸਾਡੇ ਦੀ ਜਾਨ ਬੜੀ ਕੀਮਤੀ ਹੈ, ਉਹਨਾਂ ਨੂੰ ਬਚਾਉਣਾ ਜ਼ਰੂਰੀ ਹੈ। ਤੇ ਸਿੱਖ ਪੰਥ ਤੇ ਇਹ ਖਾਲਸਾ ਹਮੇਸ਼ਾ ਤੁਹਾਡੇ ਨਾਲ ਖੜਾ ਹੈ। ਤੇ ਜਦੋਂ ਤੁਸੀਂ ਇਹ ਮੋਰਚਾਬੰਦੀ ਕਰੋਗੇ ਤੇ ਸੱਜੇ ਖੱਬੇ ਤੁਹਾਡੇ ਨਾਲ ਚੱਲਾਂਗੇ, ਮੂਹਰੇ ਹੋ ਕੇ ਲੜਾਂਗੇ। ਜਿੱਥੇ ਫੇਰ ਸਿਰ ਦੇਣ ਦੀ ਲੋੜ ਪਊਗੀ ਉੱਥੇ ਸਿਰ ਦੇਣ ਲਈ ਅਸੀਂ ਹਮੇਸ਼ਾ ਤਿਆਰ ਹੈ। ਤੇ ਇਹ ਬੇਨਤੀ ਪ੍ਰਵਾਨ ਕੀਤੀ ਜਾਵੇ ਤੇ ਉਹਨਾਂ ਨੂੰ ਮਰਨ ਵਰਤ ਤੋਂ ਹਟਾ ਕੇ ਉਹਨਾਂ ਨੂੰ ਜਲ ਪਾਣੀ ਛਕਾ ਕੇ ਉਹਨਾਂ ਦੀ ਸਿਹਤ ਦਾ ਤੇ ਖਿਆਲ ਰੱਖਿਆ ਜਾਵੇ ਤੇ ਚੜ੍ਹਦੀ ਕਲਾ ਦੀ ਅਰਦਾਸ ਕਰਕੇ ਅਗਲੀ ਮੋਰਚਾਬੰਦੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।